ਤੇ ਵੇਖੀਏ, ਅਜੇ ਤੱਕ ਸਿਰਫ 700 ਤੋਂ 800 ਬੰਦੇ ਦਾ ਇਕੱਠ ਜਿਹੜਾ ਇਸ ਜਗ੍ਹਾ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਪਰ ਜਦੋਂ ਆਮ ਲੋਕਾਂ ਨੇ ਇਸੇ ਹੀ ਜਗ੍ਹਾ ਦੇ ਉੱਤੇ ਬੰਦ ਦਾ ਸੱਦਾ ਦਿੱਤਾ ਸੀ, ਤੁਹਾਨੂੰ ਯਾਦ ਹੋਵੇਗਾ, ਲੱਖਾਂ ਦਾ ਇਕੱਠ ਜਿਹੜਾ ਸੀ ਉਹ ਸ਼ੰਭੂ ਬਾਰਡਰ ਦੇ ਉੱਤੇ ਉਸ ਵੇਲੇ ਦੇਖਣ ਨੂੰ ਮਿਲਿਆ ਸੀ। ਤੇ ਇਸ ਵੇਲੇ ਦਾ ਮਾਹੌਲ ਜਿਹੜਾ ਹੈ, ਕਾਂਗਰਸ ਵੱਲੋਂ, ਸਰਕਾਰ ਵੱਲੋਂ ਜਿਸ ਤਰੀਕੇ ਦੀ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਇਸ ਵੇਲੇ ਦਾ ਮਾਹੌਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇੱਥੋਂ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਲਗਾਤਾਰ ਪੰਜਾਬ ਦੀਆਂ ਜਿੰਨੀਆਂ ਵੀ ਸਿਆਸੀ ਧਿਰਾਂ ਨੇ, ਉਹਨਾਂ ਵੱਲੋਂ ਆਪਣੇ ਵੱਖਰੇ ਪ੍ਰੋਗਰਾਮ ਉਲੀਕੇ ਗਏ ਨੇ। ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਵਿਧਾਨ ਸਭਾ ਦੇ ਵਿੱਚ ਜਦੋਂ ਬਿੱਲ ਪਾਸ ਕੀਤੇ ਸੀ, ਬਿੱਲ ਪੇਸ਼ ਕਰਕੇ ਬਿੱਲ ਪਾਸ ਕਰਵਾਏ ਸਨ, ਤਾਂ ਉਹਦੇ 'ਚ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਅਸੀਂ ਸਰਕਾਰ ਵੀ ਆਪਣੀ ਜੇਕਰ ਸਾਡੀ ਜਾਂਦੀ ਹੈ, ਅਸੀਂ ਆਪਣੀ ਕੁਰਸੀ ਵੀ ਤਿਆਗਣ ਦੇ ਲਈ ਤਿਆਰ ਹਾਂ, ਕੁਰਬਾਨੀ ਦੇਣ ਦੇ ਲਈ ਤਿਆਰ ਹਾਂ, ਅਸੀਂ ਕਿਸਾਨੀ ਸੰਘਰਸ਼ ਦੇ ਸਮਰਥਕ ਹਾਂ। ਫਿਰ ਜਦੋਂ ਦਿੱਲੀ ਜਾਣ ਦੀ ਗੱਲ ਹੁੰਦੀ ਹੈ, ਪੰਜਾਬ ਦੇ ਸਿਆਸੀ ਆਗੂ ਕਿਸਾਨਾਂ ਨੂੰ ਇਹ ਕਹਿੰਦੇ ਨੇ ਕਿ ਅਸੀਂ ਮੋਢੇ ਦੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਜਿੱਦਣ ਦਿੱਲੀ ਨੂੰ ਕੂਚ ਕਰੋਗੇ ਉਦਣ ਜਾਵਾਂਗੇ। ਪਰ ਉਦਣ ਦਿੱਲੀ ਜਾ ਰਹੇ ਲੋਕ ਆਪਣੇ ਸਿਆਸੀ ਆਗੂਆਂ ਨੂੰ ਲੱਭਦੇ ਰਹੇ, ਉਹਨਾਂ ਦੇ ਮੋਢੇ ਲੱਭਦੇ ਰਹੇ। ਕਿਸੇ ਵੀ ਪਾਰਟੀ ਦੇ ਆਗੂ ਦਾ ਮੋਢਾ ਦਿੱਲੀ ਨੂੰ ਕੂਚ ਕਰ ਰਹੇ ਨੌਜਵਾਨਾਂ ਨੂੰ, ਆਗੂਆਂ ਨੂੰ, ਬਜ਼ੁਰਗਾਂ ਨੂੰ ਨਹੀਂ ਮਿਲਿਆ। ਪਰ ਅੱਜ ਜ਼ਰੂਰ ਜਿਹੜਾ ਪੰਜਾਬ ਸਰਕਾਰ ਵੱਲੋਂ ਇਹਨਾਂ ਖੇਤੀ ਆਰਡੀਨੈਂਸਾਂ ਦੇ ਵਿਰੁੱਧ ਇਹ ਰੈਲੀ ਕੀਤੀ ਜਾ ਰਹੀ ਹੈ। ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਆਪਣੇ ਸਰਪੰਚ ਕੋਟਲਾ ਢੱਕ।
ਜੀ।
ਮੈਂ ਆਪਣੇ ਸਰਪੰਚ ਕੋਟਲਾ ਢੱਕ।
ਜੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਹੱਕਾਂ ਦੀ ਖਾਤਰ ਜਿਹੜੀ ਲੜਾਈ ਲੜ ਰਹੇ ਹਾਂ, ਉਹਨਾਂ ਦੀ ਖਾਤਰ ਆਏ ਹਾਂ ਇੱਥੇ।
ਪਰ ਅਸੀਂ ਇੱਥੇ ਦੇਖ ਰਹੇ ਹਾਂ ਕਿ ਪਾਰਟੀ ਦਾ ਪ੍ਰਚਾਰ ਕਰਨ ਦੀ ਕੋਸ਼ਿਸ਼ ਜ਼ਿਆਦਾ ਹੋ ਰਹੀ ਹੈ, ਕਿਸਾਨੀ ਸੰਘਰਸ਼ ਦੇ ਝੰਡੇ ਗਾਇਬ ਨੇ ਜਾਂ ਫਿਰ ਕਹਿ ਲਓ ਕਿ ਸਲੋਗਨ ਜਿਹੜੇ ਨੇ ਗਾਇਬ ਨੇ। ਕਾਂਗਰਸ ਪਾਰਟੀ ਦੇ ਝੰਡੇ ਟਰੈਕਟਰ ਟਰਾਲੀਆਂ ਦੇ ਉੱਤੇ ਹਰ ਜਗ੍ਹਾ ਦੇ ਉੱਤੇ ਦਿਖ ਰਹੇ ਨੇ। ਤੁਹਾਨੂੰ ਲੱਗਦਾ ਸੀ ਕਿ ਇਹਨੂੰ ਨਿਰੋਲ ਕਿਸਾਨੀ ਇੱਕ ਰੈਲੀ ਜਾਂ ਫਿਰ ਇੱਕ ਪ੍ਰੋਗਰਾਮ ਦੇ ਤੌਰ ਦੇ ਉੱਤੇ ਸਰਕਾਰ ਨੂੰ ਪੇਸ਼ ਕਰਨਾ ਚਾਹੀਦਾ ਸੀ?
ਨਹੀਂ, ਸਰਕਾਰ ਨੂੰ ਤਾਂ ਦੇਖੋ ਹੁਣ ਇਹ ਕਾਨੂੰਨ ਰੱਦ ਕਰਨੇ ਹੀ ਚਾਹੀਦੇ ਨੇ। ਦੇਖੋ, ਸਾਰਾ ਵਰਗ ਇਹਦੇ ਖਿਲਾਫ ਹੈ, ਸਾਰੇ ਸੂਬੇ ਤੇ ਸਾਰਾ ਵਰਗ ਇਹਦੇ ਖਿਲਾਫ ਹੈ। ਕਿਸਾਨਾਂ ਨਾਲ ਤਾਂ ਬਹੁਤ ਹੀ ਜ਼ਿਆਦਾ ਧੱਕਾ ਹੈ। ਇਹਨਾਂ ਨੂੰ ਨਾ ਇਹ ਕਾਨੂੰਨ ਰੱਦੇ ਕਰਨੇ ਚਾਹੀਦੇ ਨੇ, ਪਰ ਜਨਤਾ ਰੱਦ ਕਰਾ ਕੇ ਹੀ ਰਹੂਗੀ ਜਿੰਨਾ ਸੰਘਰਸ਼।
ਜਦੋਂ ਦਿੱਲੀ ਨੂੰ ਜਾ ਰਹੇ ਨੇ ਆਮ ਲੋਕ, ਉਹਦੇ ਵਿੱਚ ਕਿਉਂ ਨਹੀਂ ਪੰਜਾਬ ਸਰਕਾਰ ਲੋਕਾਂ ਨੂੰ ਆਖ ਰਹੀ ਕਿ ਉਹਦੇ 'ਚ ਯੋਗਦਾਨ ਪਾਓ? ਇੱਕ ਵੱਖਰਾ ਪ੍ਰੋਗਰਾਮ ਉਲੀਕਣ ਦਾ ਮਕਸਦ ਦੱਸ ਸਕਦੇ ਹੋ?
ਕਿਸ ਤਰ੍ਹਾਂ ਜੀ?
ਕਿ ਇਹ ਜਿਹੜਾ ਵੱਖਰਾ ਪ੍ਰੋਗਰਾਮ ਉਲੀਕਿਆ ਗਿਆ ਹੈ, ਅੱਜ ਅਸੀਂ ਦੇਖ ਰਹੇ ਹਾਂ ਅਜੇ ਵੀ ਲੋਕ ਦਿੱਲੀ ਨੂੰ ਜਾ ਰਹੇ ਨੇ। ਅੱਜ ਉੱਥੇ ਭੁੱਖ ਹੜਤਾਲ ਰੱਖੀ ਹੋਈ ਹੈ। 18-19 ਦਿਨਾਂ ਤੋਂ ਸਾਡੇ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਉੱਥੇ ਠੰਡ ਦੇ ਵਿੱਚ ਬੈਠੇ ਨੇ। ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਉੱਥੇ ਸਹਿਯੋਗ ਕਰਨਾ ਚਾਹੀਦਾ ਸੀ, ਜਿਹੜਾ ਪੈਸਾ ਅੱਜ ਇੱਥੇ ਖਰਚਿਆ ਜਾ ਰਿਹਾ ਉਹਨਾਂ ਲੋਕਾਂ ਦੇ ਉੱਤੇ ਖਰਚ ਕਰਨਾ ਚਾਹੀਦਾ ਸੀ?
ਦੇਖੋ, ਜਿਹੜੀਆਂ ਸਾਡੀਆਂ ਸਰਕਾਰਾਂ ਨੇ ਨਾ, ਇਹਦੇ ਨੇ ਜਿਹੜੇ ਗਲਤ ਆਰਡੀਨੈਂਸਾਂ ਕਰਕੇ ਉੱਥੇ ਲੋਕ ਜਾ ਰਹੇ ਨੇ, ਉਹਨਾਂ ਖਾਤਰ ਖਰਚ ਕਰਨਾ ਚਾਹੀਦਾ ਸੀ ਉਹਨਾਂ ਨੇ, ਇਹਨਾਂ ਨੇ, ਪਰ ਸਰਕਾਰਾਂ ਕਰਦੀਆਂ ਨਹੀਂ। ਤੇ ਬਾਕੀ ਇਹਦਾ
ਮੈਂ ਪੰਜਾਬ ਸਰਕਾਰ ਦੀ ਗੱਲ ਕਰ ਰਿਹਾ।
ਹਾਂਜੀ, ਪੰਜਾਬ ਸਰਕਾਰ ਵੀ ਦੇਖੋ, ਉਹਦਾ ਰਾਹੁਲ ਗਾਂਧੀ ਜੋ ਕਰ ਰਿਹਾ ਠੀਕ ਹੀ ਕਰਦਾ ਹੈ। ਅਸੀਂ ਰਾਹੁਲ ਗਾਂਧੀ ਦੇ ਨਾਲ ਆ। ਤੇ ਬਾਕੀ ਰਹੀ ਗੱਲ ਇਹ ਵੀ ਇਹ ਸਰਕਾਰ ਨੂੰ ਕਾਨੂੰਨਾਂ ਬਾਰੇ ਤਾਂ ਮੰਨਣਾ ਹੀ ਪਊਗਾ।
ਨਹੀਂ, ਮੰਨਣਾ ਪਊਗਾ, ਪਰ ਲੋਕ ਆਖ ਰਹੇ ਨੇ ਕਿ ਉਹ ਰਾਹੁਲ ਗਾਂਧੀ ਹੋਣਾਂ ਦਾ ਜਿਹੜਾ ਟਰੈਕਟਰ ਏ, ਉਹ ਫਿਲਹਾਲ ਕਿੱਥੇ ਕੁ ਪੁੱਜਾ, ਜਿਹਦੇ ਉੱਤੇ ਉਹ ਕਿਸਾਨੀ ਸੰਘਰਸ਼ ਦੀ ਹਮਾਇਤ ਕਰਦੇ ਸਨ, ਉਹ ਟਰੈਕਟਰ ਨਹੀਂ ਲੱਭ ਰਿਹਾ ਲੋਕਾਂ ਨੂੰ।
ਨਹੀਂ, ਇਹ ਤਾਂ ਦੇਖੋ, ਕਾਰ ਟਰੈਕਟਰ ਸਾਰਿਆਂ ਦੇ ਆਪੋ ਆਪਣੇ ਆ ਰਹੇ ਨੇ ਬੰਦੇ, ਪੰਜਾਬ ਤੋਂ ਵੀ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ। ਹਾਂਜੀ, ਤੇ ਇਹ ਮਸਲਾ ਤਾਂ ਹੱਲ ਹੋਊਗਾ ਹੀ ਹੋਊਗਾ।
ਇਹ ਮਸਲਾ ਹੱਲ ਹੋਊਗਾ, ਹੋਣਾ ਵੀ ਚਾਹੀਦਾ, ਕਿਉਂਕਿ ਇਹ ਮਸਲਾ ਪੰਜਾਬ ਦੇ ਕਿਸਾਨਾਂ ਦੇ ਨਾਲ ਜੁੜਿਆ ਹੈ। ਪਰ ਇਹ ਮਸਲੇ ਨੂੰ ਸਿਆਸੀ ਰੰਗਤ ਜਿਹੜੀ ਹੈ ਜ਼ਰੂਰ ਦੇਣ ਦੀ ਕੋਸ਼ਿਸ਼ ਜਿਹੜੀ ਇਸ ਵੇਲੇ ਹੋ ਰਹੀ ਹੈ ਜੀ।
ਲੁਧਿਆਣਾ ਦਾ ਕੌਂਸਲਰ ਗੁਰਦੀਪ ਸਿੰਘ ਨੀਟੂ।
ਹਾਂਜੀ।
ਗੁਰਦੀਪ ਸਿੰਘ ਨੀਟੂ ਕੌਂਸਲਰ, ਇਹਨਾਂ ਦੀ ਵਾਈਟ ਲੋਇਆ।
ਲੁਧਿਆਣੇ ਤੋਂ ਕੌਂਸਲਰ ਹੋ ਜੀ ਤੁਸੀਂ? ਹਾਂਜੀ। ਮੈਂ ਗੱਲ ਕਰ ਰਿਹਾ ਸੀ ਕਿ ਕਿਸਾਨੀ ਸੰਘਰਸ਼, ਕਿਸਾਨੀ ਸਮਰਥਕ ਦੇ ਤੌਰ ਦੇ ਉੱਤੇ ਅੱਜ ਇਹ ਪ੍ਰੋਗਰਾਮ ਉਲੀਕਿਆ ਜਾ ਰਿਹਾ, ਪਰ ਇਹਨੂੰ ਇੱਕ ਪਾਰਟੀ ਦੇ ਪ੍ਰੋਗਰਾਮ ਵਜੋਂ ਪੰਜਾਬ ਸਰਕਾਰ ਉਭਾਰ ਰਹੀ ਹੈ। ਤੁਹਾਨੂੰ ਲੱਗਦਾ ਹੈ ਕਿ ਕਿਸਾਨੀ ਦੀ ਗੱਲ ਜਿਹੜੀ ਸੀ, ਉਹ ਸਰਕਾਰ ਦੀ ਗੱਲ ਦੇ ਨਾਲੋਂ ਇੱਥੇ ਜ਼ਿਆਦਾ ਹੋਣੀ ਚਾਹੀਦੀ ਸੀ?
ਦੇਖੋ, ਕਿਸਾਨ ਜਿਹੜਾ ਸਾਡਾ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਅਗਰ ਕਿਸਾਨੀ ਹੈ ਤੇ ਅਸੀਂ ਆ। ਅਸੀਂ ਅੱਜ ਜੇ ਸਾਰੇ ਜਾਣੇ ਆਏ ਆ, ਇੱਕ ਪਾਰਟੀ ਪੱਧਰ ਤੋਂ ਉੱਠ ਕੇ ਆਏ ਆ, ਤੇ ਸਾਨੂੰ ਲੱਗਦਾ, ਸਾਨੂੰ ਸ਼ਹਿਰੀਆਂ ਨੂੰ ਵੀ ਲੱਗਦਾ ਕਿ ਕਿਸਾਨ ਦੇ ਨਾਲ ਅੱਜ ਬੜਾ ਵੱਡਾ ਧੱਕਾ ਹੋ ਰਿਹਾ। ਤੇ ਇਸ ਧੱਕੇ ਦੇ ਜਵਾਬ ਦੇਣ ਦੇ ਲਈ ਅੱਜ ਸਾਰੇ ਪੰਜਾਬ ਦੇ ਵਿੱਚੋਂ ਪਾਰਟੀ ਦਾ ਵਰਕਰ ਜਿਹੜਾ ਕਿਸਾਨਾਂ ਦਾ ਸਾਥ ਦੇਣ ਵਾਸਤੇ ਆਏ ਆ, ਨਾ ਕਿ ਅਸੀਂ ਆਪਣੀ ਪਾਰਟੀ ਦਾ ਨਾਮ ਬਣਾਉਣ ਵਾਸਤੇ ਆਏ ਆ। ਸਾਨੂੰ ਪਾਰਟੀ ਦਾ ਨਾਮ ਨਹੀਂ ਚਾਹੀਦਾ, ਸਾਨੂੰ ਕਿਸਾਨਾਂ ਦਾ ਨਾਮ ਚਾਹੀਦਾ। ਅੱਜ ਕਿਸਾਨੀ ਹੈ ਤਾਂ ਸਾਡਾ ਦੇਸ਼ ਹੈ, ਸਾਡਾ ਅੰਨਦਾਤਾ। ਇਸ ਅੰਨਦਾਤੇ ਨੂੰ ਬਚਾਉਣ ਦੇ ਲਈ ਮੈਂ ਤਾਂ ਸਾਰੇ
ਪਰ ਮੋਰਚਾ ਤੇ ਦਿੱਲੀ ਲੱਗਾ ਹੋਇਆ ਨਾ, ਮੋਰਚਾ ਤੇ ਦਿੱਲੀ ਲੱਗਿਆ ਹੋਇਆ, ਸੰਘਰਸ਼ ਤਾਂ ਤੁਸੀਂ ਦੇਖੋ ਕੁੰਡਲੀ ਬਾਰਡਰ ਤੇ ਚੱਲ ਰਿਹਾ, ਤਿੱਕੜੀ ਬਾਰਡਰ ਤੇ ਚੱਲ ਰਿਹਾ ਪਿਛਲੇ 18 ਦਿਨਾਂ ਤੋਂ, ਫਿਰ ਉੱਥੇ ਨਹੀਂ ਸੀ ਜਾਣਾ ਚਾਹੀਦਾ ਤੁਹਾਨੂੰ ਲੱਗਦਾ?
ਦੇਖੋ, ਜਿਸ ਤਰ੍ਹਾਂ ਜਿਸ ਤਰ੍ਹਾਂ ਡਿਊਟੀਆਂ ਲੱਗੀਆਂ ਨੇ, ਹਜੇ ਜਿਹੜੀ ਸਾਡੀ ਡਿਊਟੀ ਹੈ ਸਾਡੇ ਮਾਨਯੋਗ ਸੁਨੀਲ ਜਾਖੜ ਜੀ ਵੱਲੋਂ ਇੱਥੇ ਲਗਾਈ ਗਈ ਹੈ, ਤੇ ਜਿੱਥੇ ਸਾਨੂੰ ਉਹਨਾਂ ਨੇ ਦਿੱਲੀ ਬੁਲਾਇਆ, ਬੁਲਾਉਣ ਵਾਸਤੇ ਸਾਨੂੰ ਕਾਲ ਆਏਗੀ, ਅਸੀਂ ਦਿੱਲੀ ਜਾਣ ਤੋਂ ਵੀ ਗੁਰੇਜ਼ ਨਹੀਂ ਕਰਾਂਗੇ।
ਜੀ।
ਅਸੀਂ ਆਪਣਾ ਪੂਰਾ ਬੰਦੋਬਸਤ ਕਰਕੇ ਆਏ ਹਾਂ।
ਪਰ ਕਿਸੇ ਦੇ ਕਹਿਣ ਤੇ ਕਿਉਂ ਜਾਣਾ ਜੀ? ਕਿਸੇ ਦੇ ਕਹਿਣ ਤੇ ਕਿਉਂ ਜਾਣਾ? ਇਹ ਤਾਂ ਫਰਜ਼ ਆਪਣਾ ਬਣਦਾ ਕਿ ਅਸੀਂ ਖੁਦ ਚੱਲੀਏ, ਅਸੀਂ ਆਪਣੇ ਕਿਸੇ ਲੀਡਰ ਦੇ ਕਹਿਣ ਦੇ ਉੱਤੇ ਕਿਉਂ ਜਾਣਾ?
ਨਹੀਂ, ਐਸੀ ਗੱਲ ਨਹੀਂ ਹੈ, ਲੀਡਰ ਦੇ ਕਹਿਣ ਦੀ ਗੱਲ ਨਹੀਂ ਹੈ। ਇਸ ਤਰ੍ਹਾਂ ਵੀ ਇੱਕ ਜਥੇਬੰਦੀਆਂ ਬਣੀਆਂ ਹੋਈਆਂ ਨੇ, ਉਹਨਾਂ ਜਥੇਬੰਦੀਆਂ ਦੇ ਜਿਹੜੇ ਸਿਰਮੌਰ ਹੈਗੇ ਆ, ਕੋਈ ਨਾ ਕੋਈ ਤਾਂ ਆਗੂ ਬਣਾਉਣੇ ਪੈਣਗੇ ਨਾ। ਉਹਨਾਂ ਆਗੂਆਂ ਦੇ ਹੁਕਮ ਦੇ ਨਾਲ ਅਸੀਂ ਆਪਣਾ ਕੰਮ ਨੂੰ ਵੰਡ ਲੈਂਦੇ ਆ। ਅਸੀਂ ਆਪਣਾ ਸਮਾਨ ਨਾਲ ਲੈ ਕੇ ਆਏ ਆ। ਸਾਨੂੰ ਕੋਈ ਇਹ ਨਹੀਂ ਹੈ ਕਿ ਸਾਨੂੰ 1 ਘੰਟੇ ਜਾਂ 2 ਘੰਟੇ ਲਈ ਆਏ ਆ। ਅਸੀਂ ਆਪਣਾ 10-10, 15-15 ਦਿਨ ਦਾ, ਮਹੀਨੇ ਮਹੀਨੇ ਦਾ ਇੰਤਜ਼ਾਮ ਕਰਕੇ ਆਏ ਆ ਕਿ ਸਾਨੂੰ ਅਗਰ ਰਹਿਣਾ ਵੀ ਪਿਆ ਤੇ ਸਾਨੂੰ ਅਸੀਂ ਰਹਿਣ ਤੋਂ ਵੀ ਗੁਰੇਜ਼ ਨਹੀਂ ਕਰਾਂਗੇ।
ਇੱਥੇ ਪੱਕਾ ਮੋਰਚਾ ਲੱਗੇਗਾ ਕਿ ਦਿੱਲੀ ਨੂੰ ਜਾਓਗੇ?
ਬਿਲਕੁਲ, ਦਿੱਲੀ ਜਾਣ ਵਾਸਤੇ ਸਾਰੀ ਤਿਆਰੀ ਹੋ ਰਹੀ ਹੈ। ਇੱਥੇ ਸਾਰਾ ਅੱਜ ਦੱਸਿਆ ਜਾ ਰਿਹਾ ਕਿ ਭਾਈ ਉੱਥੇ ਜ਼ਰੂਰਤ ਹੈ, ਅਗਰ ਸਾਡਾ ਜਿਹੜਾ ਕਿਸਾਨਾਂ ਦੀ ਗੱਲ ਨਹੀਂ ਮੰਨੀ ਜਾਂਦੀ, ਕਿਸਾਨ ਜਥੇਬੰਦੀਆਂ ਦੀ, ਉਹਦੇ 'ਚ ਕੋਈ ਲੀਡਰਸ਼ਿਪ ਨਹੀਂ ਹੈ, ਕੋਈ ਪਾਰਟੀ ਨਹੀਂ ਹੈ। ਕਿਸਾਨ ਆਪਣੇ ਤੌਰ ਦੇ ਉੱਤੇ ਆਪਣਾ ਜਿਹੜਾ ਮੰਗ ਆ ਉਹ ਮਨਵਾ ਰਹੇ ਆ। ਤੇ ਜਦੋਂ ਲੱਗੇਗਾ ਕਿ ਸਾਰੀਆਂ ਪਾਰਟੀਆਂ ਨੂੰ ਖੜੇ ਹੋ ਕੇ ਨਾਲ ਸਾਥ ਦੇਣਾ ਚਾਹੀਦਾ, ਤੇ ਫਿਰ ਦਿੱਲੀ ਜਾਣ ਤੋਂ ਵੀ ਕੋਈ ਹਿਚਕਿਚਾਏਗਾ ਨਹੀਂ। ਸਾਰੇ ਜਾ ਕੇ ਦਿੱਲੀ ਦੇ ਵਿੱਚ ਅਸੀਂ ਆਪਣਾ ਰੋਸ ਪ੍ਰਦਰਸ਼ਨ ਵੀ ਹੋਰ ਤੇਜ਼ ਕਰਾਂਗੇ।
ਸੋ ਬਿਲਕੁਲ ਸਾਰੇ ਦਿੱਲੀ ਜਾਣਗੇ, ਇੱਥੇ ਇਕੱਠੇ ਹੋਏ ਲੋਕਾਂ ਦਾ ਕਹਿਣਾ ਹੈ। ਤੁਸੀਂ ਦੇਖੋ ਕਿ ਬੜੇ ਸ਼ਾਹੀ ਇੰਤਜ਼ਾਮ ਕੀਤੇ ਗਏ ਨੇ। ਇਹ ਸੰਗਤ ਵੱਲੋਂ ਨਹੀਂ ਕੀਤੇ ਗਏ, ਸਰਕਾਰ ਵੱਲੋਂ ਕੀਤੇ ਗਏ ਨੇ। ਲੰਗਰ ਚੱਲ ਰਹੇ ਨੇ, ਦਾਲ ਫੁਲਕਾ ਵੀ ਹੈ, ਪਾਣੀ ਵੀ ਹੈ, ਚਾਹ ਦਾ ਪ੍ਰਬੰਧ ਵੀ ਜਿਹੜਾ ਹੈ, ਤੇ ਬੜੇ ਸੋਹਣੇ ਕੱਪੜਿਆਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਲੋਕ ਨੇ ਉਹ ਵੀ ਇਸ ਜਗ੍ਹਾ ਦੇ ਉੱਤੇ ਕੰਮ ਕਰ ਰਹੇ ਨੇ। ਵੱਖਰਾ ਮਾਹੌਲ ਹੈ। ਹੁਣ ਅਸੀਂ ਦਿੱਲੀ ਜਾਣਾ, ਉੱਥੋਂ ਦਾ ਮਾਹੌਲ ਬਿਲਕੁਲ ਵੱਖਰਾ ਹੋਵੇਗਾ। ਉਹ ਆਮ ਲੋਕਾਂ ਦਾ ਸੰਘਰਸ਼ ਹੈ, ਇਹ ਸਾਡੀ ਸਰਕਾਰ ਦਾ ਸੰਘਰਸ਼ ਹੈ। ਇਸ ਦੇ ਵਿੱਚ ਇੰਤਜ਼ਾਮ ਜਿਹੜੇ ਨੇ ਥੋੜੇ ਕਹਿ ਸਕਦੇ ਆ ਕਿ ਸ਼ਾਹੀ ਠਾਠ ਵਾਲੇ ਨੇ। ਪਰ ਇਹ ਲੋਕ ਜਿਹੜੇ ਇੱਥੇ ਪਹੁੰਚੇ ਨੇ, ਇਸ ਕਰਕੇ ਪਹੁੰਚੇ ਨੇ ਕਿਉਂਕਿ ਇਹਨਾਂ ਦਾ ਸਮਰਥਨ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਨਾਲ ਹੈ, ਕਾਂਗਰਸ ਪਾਰਟੀ ਦੇ ਨਾਲ ਹੈ। ਤੇ ਇਹ ਲੋਕ ਅੱਜ ਇੱਥੇ ਪਹੁੰਚੇ ਨੇ ਕਾਂਗਰਸ ਪਾਰਟੀ ਵੱਲੋਂ ਜਾਂ ਫਿਰ ਪੰਜਾਬ ਕਾਂਗਰਸ ਦੇ ਜਿਹੜੇ MLA ਨੇ ਜਾਂ ਫਿਰ ਕਹਿ ਲਓ ਕਿ ਜਿਹੜੇ ਕਾਉਂਸਲਰ ਨੇ, ਸਰਪੰਚ ਨੇ, ਉਹਨਾਂ ਵੱਲੋਂ ਜਿਹੜੀਆਂ ਟਰੈਕਟਰ, ਟਰਾਲੀਆਂ, ਗੱਡੀਆਂ ਦਾ ਪ੍ਰਬੰਧ ਕੀਤਾ ਗਿਆ ਹੈ, ਉਹਦੇ ਤੇ ਇਹ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ। ਅਸੀਂ ਗੱਲ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਣੀ ਵੀ ਦੱਸਿਆ ਜਾ ਰਿਹਾ ਕਿ ਜਲਦੀ ਹੀ ਪਹੁੰਚਣ ਵਾਲੇ ਨੇ। ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਾਬ ਦੇ ਕਿਸਾਨਾਂ ਨੇ ਜੋ ਆਪਣਾ ਕਿਸਾਨੀ ਦਾ ਤਿੰਨ ਕਾਨੂੰਨਾਂ ਦਾ ਜੋ ਆਪਣਾ ਆਰੰਭ ਕੀਤਾ ਕਿ ਇਹਨਾਂ ਨੂੰ ਵਾਪਸ ਕੀਤੇ ਜਾਣ, ਮੋਦੀ ਸਾਹਿਬ ਇਹ ਨਹੀਂ ਸੋਚ ਰਿਹਾ ਕਿ ਭਾਰਤ ਦੇਸ਼ ਇੱਕ ਕਿਸਾਨਾਂ ਦਾ ਦੇਸ਼ ਹੈ। ਭਾਰਤ ਕਿਸਾਨਾਂ ਦੇ ਸਿਰ ਉੱਤੇ ਰੋਟੀ ਖਾਂਦਾ ਹੈ, ਕਿਸਾਨਾਂ ਦੇ ਸਿਰ ਉੱਤੇ ਸਾਰਾ ਕੁਝ ਕੰਮ ਕਰਦਾ ਹੈ। ਉਹ ਸਮਾਂ ਸੀ ਜਦੋਂ ਭਾਰਤ ਅਮਰੀਕਾ ਕੋਲੋਂ ਇੱਕ ਲਾਲ ਰੰਗ ਦੀ ਕਣਕ ਲੈਂਦਾ ਸੀ। ਇਸੇ ਕਿਸਾਨਾਂ ਦੀ ਮਿਹਨਤ ਨੇ ਭਾਰਤ ਨੂੰ ਆਤਮ ਨਿਰਭਰ ਕੀਤਾ ਹੈ ਕਿ ਸਾਨੂੰ ਕਿਸੇ ਕੋਲੋਂ ਵੀ ਕੋਈ ਚੀਜ਼ ਲੈਣ ਦੀ ਲੋੜ ਨਹੀਂ।
ਮੈਂ ਤੁਹਾਡੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਇੱਥੇ ਕਾਂਗਰਸ ਪਾਰਟੀ ਦਾ ਪ੍ਰਚਾਰ ਕਿਸਾਨੀ ਸੰਘਰਸ਼ ਨਾਲੋਂ ਜ਼ਿਆਦਾ ਹੋ ਰਿਹਾ। ਤੁਹਾਨੂੰ ਲੱਗਦਾ ਕਿ ਗਲਤ ਗੱਲ ਹੈ?
ਇਹ ਤਾਂ ਠੀਕ ਹੈ, ਪਰ ਪਾਰਟੀ ਬੇਸ ਤੇ ਵੀ ਸਰਕਾਰਾਂ ਨੇ ਕੁਝ ਬੰਦ ਵੀ ਕੀਤਾ ਸਾਡੇ ਕਿਸਾਨਾਂ ਨੇ।
ਵੀ ਜੇ ਪਾਰਟੀ ਬੇਸ ਤੇ ਇਹਨੂੰ ਨਾ ਲਿਆ ਜਾਵੇ ਤਾਂ ਕਿ ਪਾਰਟੀਆਂ 'ਚ ਵੰਡ ਨਾ ਪਵੇ।
ਪਰ ਜੇ ਰਾਹੁਲ ਗਾਂਧੀ ਹੋਣੀ ਟਰੈਕਟਰ ਚਲਾ ਕੇ ਇੱਥੋਂ ਦੀਆਂ ਸੜਕਾਂ ਦੇ ਉੱਤੇ ਘੁੰਮ ਸਕਦੇ ਨੇ ਜਦੋਂ ਲੋੜ ਨਹੀਂ ਸੀ, ਅੱਜ ਜਦੋਂ ਲੋੜ ਏ ਤਾਂ ਟਰੈਕਟਰ ਤੇ ਬਹਿ ਕੇ ਕੁੰਡਲੀ ਬਾਰਡਰ ਕਿਉਂ ਨਹੀਂ ਸੀ ਆ ਸਕਦੇ? ਅਜੇ ਤੱਕ ਆਏ ਕਿਉਂ ਨਹੀਂ? 20 ਦਿਨ ਹੋ ਗਏ ਨੇ।
ਇਸ ਕਰਕੇ ਅਸੀਂ ਤਾਂ ਅਜੇ ਵੀ ਸਾਰੇ ਕਿਸਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ।
ਮੰਗ ਕਰਦੇ ਹੋ ਰਾਹੁਲ ਗਾਂਧੀ ਨੂੰ ਕਿ ਆਓ ਉੱਥੇ, ਤੁਹਾਡੇ ਤੇ ਪਾਰਟੀ ਦੇ ਲੀਡਰ ਨੇ ਰਾਹੁਲ ਗਾਂਧੀ ਹੋਣੀ, ਆਉਣਾ ਚਾਹੀਦਾ ਉਹਨਾਂ ਨੂੰ ਕਿ ਨਹੀਂ ਆਉਣਾ ਚਾਹੀਦਾ?
ਹਾਂ, ਤੇ ਸਾਰੇ
ਇਹਨਾਂ ਦੱਸ ਦਿਓ।
ਆਉਣਾ ਚਾਹੀਦਾ। ਅਸੀਂ ਰਾਹੁਲ ਗਾਂਧੀ ਸਾਹਿਬ ਨੂੰ ਵੀ ਉੱਥੇ ਪਹੁੰਚਣਾ ਚਾਹੀਦਾ ਹੈ।
ਆਉਣਾ ਚਾਹੀਦਾ ਰਾਹੁਲ ਗਾਂਧੀ ਨੂੰ, ਕਿਉਂਕਿ ਪ੍ਰਧਾਨ ਮੰਤਰੀ ਹੋਣੀ ਤਾਂ ਸੱਤਾ 'ਚ ਨੇ, ਉਹ ਤਾਂ ਸੱਤਾ ਦੇ ਗਰੂਰ 'ਚ ਨੇ, ਪਰ ਵਿਰੋਧੀ ਧਿਰ ਦੇ ਨੇਤਾ ਨੇ ਰਾਹੁਲ ਗਾਂਧੀ, ਗਾਂਧੀ ਪਰਿਵਾਰ, ਉਹਨਾਂ ਨੂੰ ਤਾਂ ਕੁੰਡਲੀ ਬਾਰਡਰ ਹੁਣ ਤੱਕ ਪਹੁੰਚ ਜਾਣਾ ਚਾਹੀਦਾ ਸੀ।
ਜਦ ਕਿ ਇਹਨਾਂ ਸਾਰੇ ਸਾਡੇ ਵੱਡੇ ਵੱਡੇ ਨੇਤਾਵਾਂ ਨੂੰ ਉੱਥੇ ਪਹੁੰਚਣਾ ਚਾਹੀਦਾ ਸੀਗਾ, ਮੋਦੀ ਦਾ ਮੁਕਾਬਲਾ ਕਰਨਾ ਚਾਹੀਦਾ ਸੀਗਾ, ਦੂਸਰੇ ਧਿਰ 'ਚ ਬੈਠਣਾ ਚਾਹੀਦਾ ਸੀਗਾ ਕਿ ਤਾਂ ਕਿ ਆਪਾਂ ਉਹਨਾਂ ਦਾ ਮੁਕਾਬਲਾ ਕਰਕੇ ਕਿਸਾਨਾਂ ਨੂੰ ਆਪਣੇ ਹੱਕ ਦਿਵਾਈਏ ਤੇ ਇਸ ਸਾਰੇ ਸੂਬਿਆਂ ਨੂੰ ਖੁਸ਼ਹਾਲ ਕਰੀਏ, ਕਿਉਂਕਿ ਜੇ ਸੂਬੇ ਖੁਸ਼ਹਾਲ ਨਹੀਂ, ਦੇਸ਼ ਖੁਸ਼ਹਾਲ ਨਹੀਂ। ਇਸ ਕਰਕੇ ਅਸੀਂ ਸਾਰੇ ਨੇਤਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦੇ ਨਾਲ ਰਲ ਕੇ ਸਾਰਾ ਕੁਝ ਇਕੱਠੇ ਹੋ ਕੇ ਹਮਲਾ ਮਾਰ ਕੇ ਇੱਥੇ ਪੰਜਾਬ ਦੇ ਵਾਸਤੇ ਫੈਸਲਾ ਕਰਕੇ ਇਹ ਫੈਸਲਾ ਕੀਤਾ ਜਾਵੇ। ਮੋਦੀ ਸਾਹਿਬ ਨੂੰ ਵੀ ਬੇਨਤੀ ਹੈ, ਅੜੀਅਲ ਆਪਣਾ ਰਵੱਈਆ ਛੱਡ ਕੇ ਕਿਸਾਨਾਂ ਨਾਲ ਬੈਠ ਕੇ ਗੱਲ ਕਰਕੇ ਤੇ ਆਪਣਾ ਆਪ ਸੁਧਾਰ ਕਰੇ ਤਾਂ ਕਿ ਜਿੰਨੀ।
ਜੇ ਮੋਦੀ ਸਾਹਿਬ ਨੂੰ ਬੇਨਤੀ ਕਰ ਰਹੇ ਆ, ਮੋਦੀ ਸਾਹਿਬ ਨੂੰ ਬੇਨਤੀ ਉਹ ਲੋਕ ਕਰ ਰਹੇ ਨੇ ਜਿਹੜੇ ਦਿੱਲੀ ਬੈਠੇ ਨੇ, ਤੁਹਾਨੂੰ ਲੱਗਦਾ ਕਿ ਸੰਗਤ ਨੂੰ ਦਿੱਲੀ ਚੱਲਣਾ ਚਾਹੀਦਾ ਸੀ ਕੁੰਡਲੀ ਬਾਰਡਰ ਤੇ?
ਹਾਂ, ਅਸੀਂ ਤੇ ਸਾਰੀ ਸੰਗਤ ਜਿਹੜੀ ਇੱਥੇ ਵੀ ਹੈ, ਸਮਾਂ ਕੱਢ ਕੇ ਸਾਰਿਆਂ ਨੂੰ ਦਿੱਲੀ ਪਹੁੰਚਣਾ ਚਾਹੀਦਾ ਤਾਂ ਕਿ ਉਸ ਨੂੰ ਪਤਾ ਲੱਗੇ ਸਾਰੇ ਦੇਸ਼ ਦਾ ਕਿਸਾਨ ਜਾਗ ਉੱਠਿਆ, ਕੱਲਾ ਕੱਲਾ ਉੱਥੇ ਪਹੁੰਚ ਚੁੱਕਿਆ, ਤਾਂ ਕਿ ਉਸ ਨੂੰ ਪਤਾ ਲੱਗੇ ਕਿ ਦੇਸ਼ ਦੇ ਨੌਜਵਾਨ, ਦੇਸ਼ ਦਾ ਕਿਸਾਨ ਕਿੰਨਾ ਪਰੇਸ਼ਾਨ ਹੈ।
ਬਿਲਕੁਲ ਬਿਲਕੁਲ, ਕਿੰਨਾ ਪਰੇਸ਼ਾਨ ਹੈ ਦੇਸ਼ ਦਾ ਕਿਸਾਨ। ਪਰ ਮੈਂ ਲਗਾਤਾਰ ਉਹੀ ਗੱਲ ਕਰ ਰਿਹਾ, ਫੋਟੋ ਤਸਵੀਰ ਤੁਸੀਂ ਵੀ ਦੇਖੀ ਹੋਏਗੀ, ਇੱਕ ਤਸਵੀਰ ਦੇ ਉੱਤੇ ਰਾਹੁਲ ਗਾਂਧੀ ਹੋਣੀ ਬੈਠੇ ਨੇ, ਨਾਲ ਸੁਨੀਲ ਜਾਖੜ ਸਾਹਿਬ ਨੇ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ। ਇੱਕ ਤਸਵੀਰ ਹਰਪਾਲ ਸਿੰਘ ਚੀਮਾ ਦੀ ਏ, ਜਿਹਦੇ ਆਲੇ ਦੁਆਲੇ ਬੀਬੀ ਬਲਜਿੰਦਰ ਕੌਰ, ਬੀਬੀ ਰੂਬੀ MLA ਜਿਹੜੇ ਨੇ ਉਹ ਬੈਠੇ ਨੇ। ਇੱਕ ਤਸਵੀਰ ਸੁਖਬੀਰ ਸਿੰਘ ਬਾਦਲ ਹੋਣਾ ਦੀ ਹੈ, ਜਿੱਥੇ ਉਹਨਾਂ ਦੀ ਧਰਮ ਪਤਨੀ ਇੱਕ ਪਾਸੇ ਬੈਠੀ ਹੋਈ ਹੈ ਟਰੈਕਟਰ ਦੇ ਉੱਤੇ। ਇਹ ਤਿੰਨੋਂ ਟਰੈਕਟਰ ਪੰਜਾਬ ਦੇ ਲੋਕ ਇਸ ਵੇਲੇ ਲੱਭ ਰਹੇ ਨੇ ਤੇ ਇਹਨਾਂ ਨੇਤਾਵਾਂ ਨੂੰ ਲੱਭ ਰਹੇ ਨੇ ਕਿ ਜਦੋਂ ਮੋਢੇ ਦੇ ਨਾਲ ਮੋਢਾ ਜੋੜ ਕੇ ਇਸੇ ਸ਼ੰਭੂ ਬਾਰਡਰ ਤੋਂ ਦਿੱਲੀ ਨੂੰ ਚੱਲਣਾ ਸੀ ਤਾਂ ਤੁਸੀਂ ਕਿੱਥੇ ਸੀ? ਅੱਜ ਤੁਸੀਂ ਦੇਖੋ ਸਟੇਜ ਸੱਜੀ ਹੋਈ ਏ, ਸਟੇਜ ਦੇ ਉੱਤੇ ਸਾਡੇ ਮੰਤਰੀ ਸਹਿਬਾਨ ਬੈਠੇ ਹੋਏ ਨੇ ਤੇ ਇਹ ਸੰਘਰਸ਼ ਜਿਹੜਾ ਚੱਲ ਰਿਹਾ ਹੈ, ਇਸ ਦੇ ਵਿੱਚ ਕਾਂਗਰਸ ਸਰਕਾਰ ਜਾਂ ਫਿਰ ਪਾਰਟੀ ਜਿਹੜੀ ਹੈ ਉਹ ਇਹ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨ ਖੁਸ਼ਹਾਲ ਹੋਵੇਗਾ ਤੇ ਪੰਜਾਬ ਖੁਸ਼ਹਾਲ ਹੋਵੇਗਾ।
ਸੋ ਬਿਲਕੁਲ ਅਸੀਂ ਇੱਕ ਵਾਰ ਫਿਰ ਲਾਈਵ ਹੋਵਾਂਗੇ, ਤੁਹਾਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਇਹ ਸਿਆਸੀ ਰੰਗ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਦਿੱਤਾ ਜਾ ਰਿਹਾ ਹੈ, ਕਿ ਇਹ ਲੋਕ ਉਸੇ ਪੰਜਾਬ ਦੇ ਲੋਕ ਨੇ ਜਿਸ ਪੰਜਾਬ ਦੇ ਲੋਕ ਅੱਜ ਕੁੰਡਲੀ ਬਾਰਡਰ ਦੇ ਉੱਤੇ, ਤਿੱਕੜੀ ਬਾਰਡਰ ਦੇ ਉੱਤੇ ਪਿਛਲੇ 18-19 ਦਿਨਾਂ ਤੋਂ ਇਸ ਕੜਕਦੇ ਮੌਸਮ ਦੇ ਵਿੱਚ ਕਹਿ ਲਓ ਕਿ ਸਮਾਂ ਗੁਜ਼ਾਰ ਰਹੇ ਨੇ। ਤੇ ਦੂਸਰੇ ਪਾਸੇ ਇਹ ਵੀ ਲੋਕ ਨੇ ਜਿਹੜੇ ਅੱਜ ਸਿਆਸੀ ਪਾਰਟੀਆਂ ਵੱਲੋਂ ਹਾਇਰ ਕੀਤੀਆਂ ਕਾਰਾਂ, ਗੱਡੀਆਂ, ਟਰੈਕਟਰਾਂ ਦੇ ਉੱਤੇ ਆਏ ਨੇ ਤੇ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਵੀ ਕਿਸਾਨੀ ਸੰਘਰਸ਼ ਦੇ ਸਮਰਥਕ ਹਾਂ, ਪਰ ਕਿਤੇ ਨਾ ਕਿਤੇ ਇਹ ਰਾਹੁਲ ਗਾਂਧੀ ਵਾਲੇ ਟਰੈਕਟਰ ਦਾ ਜਵਾਬ ਦੇਣ ਤੋਂ ਮਨਾ ਕਰਦੇ ਨੇ। ਇਹ ਮੋਦੀ ਸਾਹਿਬ ਹੋਣਾਂ ਨੂੰ ਜ਼ਰੂਰ ਜਿਹੜਾ ਹੈ ਉਹ ਖੁੱਲ੍ਹ ਕੇ ਨਿੰਦ ਰਹੇ ਨੇ, ਪਰ ਆਪਣੇ ਨੇਤਾਵਾਂ ਬਾਰੇ ਖੁੱਲ੍ਹ ਕੇ ਬੋਲਣ ਦੇ ਲਈ ਤਿਆਰ ਨਹੀਂ ਹੈ। On Air ਤੋਂ, ਪੰਜਾਬ ਦੀ ਧਰਤੀ ਤੋਂ ਇਹ ਪਹਿਲਾ ਲਾਈਵ ਸੀ ਜਿਸ ਦੇ ਵਿੱਚ ਅਸੀਂ ਤੁਹਾਡੇ ਨਾਲ ਸੋ ਜਿਸ ਦੇ ਵਿੱਚ ਅਸੀਂ ਤੁਹਾਡੇ ਨਾਲ ਇਹ ਲਾਈਵ ਸਾਂਝਾ ਕਰ ਰਹੇ ਸੀ। ਅਸੀਂ ਸ਼ੰਭੂ ਬਾਰਡਰ ਤੋਂ ਦਿੱਲੀ ਦਾ ਸਫ਼ਰ ਤੈਅ ਕਰ ਰਹੇ ਸੀ, ਤਾਂ ਰਸਤੇ ਦੇ ਵਿੱਚ ਇਹ ਜਿਹੜਾ ਸਫ਼ਰ ਕਰਦੇ ਆ, ਸਾਨੂੰ ਕਾਂਗਰਸ ਪਾਰਟੀ ਦੀ ਰੈਲੀ ਕਹਿ ਸਕਦੇ ਹੋ, ਪ੍ਰੋਗਰਾਮ ਕਹਿ ਸਕਦੇ ਹੋ, ਕੁਝ ਵੀ ਕਹਿ ਸਕਦੇ ਹੋ, ਇਹ ਇੰਜ ਲੱਗ ਰਿਹਾ ਹੈ ਕਿ ਜਿਵੇਂ 2022 ਦਾ ਮੌਸਮ ਆਉਣ ਵਾਲਾ ਹੋਵੇ ਤੇ ਸਰਕਾਰ ਆਪਣੀਆਂ ਪ੍ਰਾਪਤੀਆਂ ਗਿਣਾ ਕੇ ਲੋਕਾਂ ਤੋਂ ਵੋਟਾਂ ਮੰਗਣ ਦਾ ਪ੍ਰੋਗਰਾਮ ਬਣਾ ਰਹੀ ਹੋਵੇ। ਕਾਂਗਰਸ ਪਾਰਟੀ ਦੇ ਝੰਡੇ, ਕਾਂਗਰਸ ਪਾਰਟੀ ਦੇ ਨੇਤਾ ਤੁਹਾਨੂੰ ਹਰ ਜਗ੍ਹਾ ਦਿਖਾਈ ਦੇਣਗੇ। ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦਾ ਇਹ ਪ੍ਰੋਗਰਾਮ ਕਿਸਾਨੀ ਸੰਘਰਸ਼ ਤੋਂ ਕੋਹਾਂ ਕੋਹਾਂ ਦੂਰ ਜਿਹੜਾ ਇਹ ਜ਼ਰੂਰ ਦਿਖਾਈ ਦੇ ਰਿਹਾ। ਸੋ ਇਦਾਂ ਹੀ ਬਣੇ ਰਹੋ, ਲਗਾਤਾਰ ਅਸੀਂ ਅਪਡੇਟ ਕਰਦੇ ਰਹਾਂਗੇ ਤੁਹਾਨੂੰ। ਬਣੇ ਰਹੋ On Air TV ਦੇ ਨਾਲ।